ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਸਵਾਗਤ ਹੈ। ਤੇ ਆਪਾਂ ਇਹ ਬਣਾ ਲਏ ਸੀਗੇ ਜੀ ਫਲਾਵਰ। ਆਪਾਂ ਨੇ ਨੌਂ ਫਲਾਵਰ ਬਣਾਏ ਹੈ ਜੀ। ਆ ਦੇਖੋ ਇਸ ਤਰ੍ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ ਬਣ ਗਏ ਜੀ। ਨੌਂ ਫਲਾਵਰ ਬਣ ਗਏ ਆਪਣੇ, ਬਣ ਗਏ ਜੀ ਪੰਜਾਹ ਜੋਟੇ ਸਾਰੇ। ਤੇ ਹੁਣ ਆਪਾਂ ਇਹਨਾਂ ਦਾ ਅੱਧ ਕਰਾਂਗੇ, ਪੱਚੀ ਜੋਟੇ ਉੱਧਰ ਰੱਖਾਂਗੇ, ਪੱਚੀ ਉੱਧਰ ਰੱਖਾਂਗੇ। ਤੇ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਘੰਟੀ ਵਾਲਾ ਬਟਨ ਦਬਾ ਦਿਆ ਕਰੋ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਆਪਾਂ ਲੈ ਕੇ ਅੱਗੇ ਤੁਹਾਡੇ ਖਾਤਰ ਸੋਹਣੇ ਸੋਹਣੇ ਜੀ ਡਿਜ਼ਾਈਨ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਲਓ ਜੀ, ਇਹ ਅੱਧ ਤੱਕ ਆਪਾਂ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰਾਂਗੇ। ਲਓ ਜੀ, ਇਹ ਥੰਮ ਵਾਲੀ ਸੌਕਸ ਬਣਦੀ ਹੈ ਜੀ। ਅੰਗੂਠਾ ਤੇ ਉਂਗਲਾਂ ਦੀ ਸ਼ੇਪ ਤੇ ਜਰਾਬ ਬਣ ਕੇ ਬਹੁਤ ਸੋਹਣੀ ਤੇ ਬਹੁਤ ਪਿਆਰੀ ਜਰਾਬ ਲੱਗਦੀ ਹੈ। ਪਹਿਲਾ ਭਾਗ ਆਪਾਂ ਪਾ ਚੁੱਕੇ ਹਾਂ ਜੀ, ਸਾਡੇ ਚੈਨਲ ਤੇ ਜਾ ਕੇ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਲਓ ਜੀ, ਤੇ ਹੁਣ ਆਪਾਂ ਇਹਨਾਂ ਨੂੰ ਗਿਣਦੇ ਹਾਂ ਪੱਚੀ ਜੋਟੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ।
ਨਹੀਂ, ਛੱਬੀ ਜੋਟੇ ਤੇ ਇੱਕ ਕੁੰਡਾ ਆ ਗਿਆ ਜੀ ਇੱਧਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ। ਲਓ ਜੀ, ਤੇ ਹੁਣ ਆਪਾਂ ਇੱਥੋਂ ਅੱਧ ਕਰਾਂਗੇ ਜੀ। ਆ ਦੇਖੋ ਫਲਾਵਰਾਂ ਦੀ ਸੇਧ ਉਧਰ ਨੂੰ ਕਿੰਨੇ ਸੋਹਣੇ ਤੇ ਕਿੰਨੇ ਪਿਆਰੇ ਆਪਣੇ ਇਹ ਫਲਾਵਰ ਬਣ ਕੇ ਤਿਆਰ ਹੋਏ ਜੀ। ਇੱਥੋਂ ਅੱਧ ਕਰਾਂਗੇ ਆਪਾਂ, ਇੱਥੋਂ ਬੈਕ ਮੋੜਾਂਗੇ ਸਿਲਾਈ। ਇੱਧਰ ਆਪਾਂ ਪਾਵਾਂਗੇ ਜੀ ਨੌ ਲੈਣੀ ਬਣਾਵਾਂਗੇ, ਆਹ ਅਠਾਰਾਂ ਸਲਾਈਆਂ ਪਾਵਾਂਗੇ, ਨੌ ਲੈਣਾ ਬਣਾਵਾਂਗੇ ਤੇ ਛੇ ਲੈਣਾ ਪਾ ਕੇ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਇੱਥੋਂ ਵੀ ਆਪਾਂ ਕਟਾਈ ਕਰਾਂਗੇ। ਬਾਰਾਂ ਸਲਾਈਆਂ ਪਾ ਕੇ, ਛੇ ਲੈਣਾ ਪਾ ਕੇ ਫਿਰ ਡਿਜ਼ਾਈਨ ਦਿਖਾਵਾਂਗੇ ਵੀ ਕਿਸ ਤਰ੍ਹਾਂ ਬਣਦਾ। ਇੱਥੋਂ ਆਪਾਂ ਇੱਧਰ ਬੈਕ ਸਾਈਡ ਹੀ ਮੋੜਾਂਗੇ, ਇੱਧਰਲੀ ਸਾਈਡ, ਤੇ ਆਹ ਸਾਈਡ ਆਪਾਂ ਦੁਬਾਰੇ ਦੂਜੀ ਵਾਰ ਬਣਾਵਾਂਗੇ ਇੱਧਰਲੀ ਸਾਈਡ ਨੂੰ ਬੰਦ ਕਰਕੇ, ਤੇ ਇੱਥੋਂ ਆਪਾਂ ਗੁੰਡਾ ਧਾਗਾ ਲਾਵਾਂਗੇ ਆਹ, ਤੇ ਇੱਧਰਲਾ ਪਾਸਾ ਆਪਾਂ ਫੇਰ ਬਣਾਵਾਂਗੇ। ਤੇ ਲੋ ਜੀ, ਹੁਣ ਤੁਹਾਨੂੰ ਦਿਖਾਉਣੇ ਆਪਾਂ ਬਣਾ ਕੇ ਬਾਰਾਂ ਸਲਾਈਆਂ। ਲਓ ਜੀ, ਆਪਾਂ ਬਣਾ ਲਿਆ ਸੀਗਾ ਜੀ, ਤੇ ਆਪਾਂ ਸ਼ੁਰੂ ਕਰਿਆ ਸੀਗਾ ਇੱਥੋਂ, ਤੇ ਇੱਧਰ ਆਪਾਂ ਹੀ ਬਣਾ ਲਿਆ ਜੀ ਆਹ ਦੇਖੋ ਇਸ ਤਰ੍ਹਾਂ। ਤੇ ਹੁਣ ਆਪਾਂ ਇੱਧਰਲੀ ਸਾਈਡ ਦਿਖਾਉਣੇ ਆ ਜੀ ਤੁਹਾਨੂੰ। ਆਹ ਆਪਾਂ ਇੱਥੋਂ ਸੱਤ ਲੈਣਾ ਬਣਾ ਕੇ ਜੀ, ਚੌਦਾਂ ਸਲਾਈਆਂ ਬਣਾ ਕੇ ਇੱਥੋਂ ਚਾਰ ਕੁੰਡੇ ਘਟਾਏ ਜੀ, ਤੇ ਉੱਪਰ ਆਪਾਂ ਛੇ ਸਲਾਈਆਂ ਹੋਰ ਪਾਵਾਂਗੇ, ਤਿੰਨ ਲੈਣਾ। ਇਸ ਤਰ੍ਹਾਂ ਸਿਲਾਈ ਕਰਾਂਗੇ ਆਪਾਂ ਇਹਨੂੰ। ਆ ਦੇਖੋ ਜੀ, ਇਸ ਤਰ੍ਹਾਂ ਜਿਹੜੀ ਮੰਨ ਲਓ ਪਹਿਲਾਂ ਆਪਾਂ ਜਰਾਬ ਬਣਾਉਂਦੇ ਸੀ, ਪਹਿਲਾਂ ਡਿਜ਼ਾਈਨ ਬਣਾਏ ਜੀ, ਉਹਦੇ ਐ ਚੁੰਝ ਜਿਹੀ ਨਿਕਲਦੀ ਹੁੰਦੀ ਹੈ, ਤੇ ਜੇ ਆਪਾਂ ਘਟਾ ਦਈਏ ਇਹ ਅੰਗੂਠੇ ਦੀ, ਉਂਗਲਾਂ ਦੀ ਬਹੁਤ ਸੋਹਣੀ ਸ਼ੇਪ ਬਣ ਕੇ ਆਉਂਦੀ ਹੈ ਜੀ। ਇਸ ਤਰ੍ਹਾਂ ਸਿਲਾਈ ਕਰਾਂਗੇ ਆਪਾਂ ਇੱਥੋਂ, ਇਸ ਤਰ੍ਹਾਂ ਸਿਲਾਈ ਕਰਕੇ ਫਿਰ ਆਪਾਂ ਆਹ ਪੀਸ ਜੋੜਾਂਗੇ। ਤੇ ਲਓ ਜੀ, ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕੁੰਡੇ ਇੱਥੋਂ ਕਟਾਈ ਕਰਕੇ। ਲਓ ਜੀ, ਚਾਰ ਕੁੰਡੇ ਘਟਾਵਾਂਗੇ ਜੀ ਆਪਾਂ, ਇੱਕ, ਦੋ, ਤਿੰਨ, ਚਾਰ। ਲਓ ਜੀ, ਆ ਦੇਖੋ ਇਸ ਤਰ੍ਹਾਂ। ਤੇ ਇੱਥੋਂ ਉੱਪਰ ਆਪਾਂ ਪਾਵਾਂਗੇ ਹੁਣ ਛੇ ਸਲਾਈਆਂ, ਤਿੰਨ ਲੈਣਾ ਬਣਾਵਾਂਗੇ, ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਵੀ ਕਿਸ ਤਰ੍ਹਾਂ ਆਪਾਂ ਜਰਾਬ ਨੂੰ ਬੰਦ ਕਰਦੇ ਹਾਂ ਤੇ ਕਿਵੇਂ ਇੱਥੋਂ ਸਿਲਾਈ ਹੋਊਗੀ ਜੀ। ਲਓ ਜੀ, ਲਓ ਜੀ, ਆਪਾਂ ਸਲਾਈਆਂ ਬਣਾ ਲਈਆਂ ਸੀਗੀਆਂ ਜੀ, ਆਹ ਦੇਖੋ ਇਸ ਤਰ੍ਹਾਂ। ਤੇ ਹੁਣ ਆਪਾਂ ਜਰਾਬ ਦੀ ਕਟਾਈ ਕਰਾਂਗੇ, ਇੱਥੋਂ ਦੋ ਦਾ ਇੱਕ ਕਰਾਂਗੇ। ਲਓ ਜੀ, ਇਸ ਤਰ੍ਹਾਂ।
ਇਸ ਤਰ੍ਹਾਂ ਘਟਾਵਾਂਗੇ ਜੀ ਆਪਾਂ ਕੁੰਡੇ ਸਾਰੇ। ਲਓ ਜੀ, ਜਰਾਬ ਬਣ ਕੇ ਬਹੁਤ ਸੋਹਣੀ ਤਿਆਰ ਹੋਈ ਹੈ ਜੀ। ਨਾ ਬਾਹਲੇ ਕੱਸਣੇ ਹੈ ਕੁੰਡੇ, ਨਾ ਲੂਜ ਰੱਖਣੇ ਹੈ ਜੀ। ਲਓ ਜੀ, ਇਸ ਤਰ੍ਹਾਂ ਆਪਾਂ ਸਾਰੀ ਸਿਲਾਈ ਨੂੰ ਐਂ ਬਸ ਉਹ ਕਰਾਂਗੇ ਜੀ। ਲਓ ਜੀ, ਸਾਰੀ ਆਪਾਂ ਸਿਲਾਈ ਇਹ ਕੰਪਲੀਟ ਕਰ ਲਈ। ਲਓ ਜੀ, ਆਪਾਂ ਵਿੱਚ ਦੀ ਟਪਾ ਦਿਆਂਗੇ ਜੀ ਧਾਗਾ ਸਿਲਾਈ ਕਰਨ ਖਾਤਰ। ਲਓ ਜੀ, ਇੱਥੋਂ ਐ ਸਿਲਾਈ ਹੋਊਗੀ ਜੀ। ਆਹ ਦੇਖੋ, ਪਹਿਲਾਂ ਤਾਂ ਆਪਣੀ ਇਸ ਤਰ੍ਹਾਂ ਸਿਲਾਈ ਹੋਊਗੀ ਜੀ। ਆਹ ਦੇਖੋ, ਇੱਕ ਸਾਈਡ ਆਪਣਾ ਅੰਗੂਠਾ ਆ ਜਾਊਗਾ ਜੀ, ਇੱਕ ਸਾਈਡ ਆਪਣਾ ਪੰਜਾ ਆ ਜੂ, ਉਂਗਲੀਆਂ ਦੀ ਸ਼ੇਪ। ਆ ਦੇਖੋ ਜੀ, ਇਸ ਤਰ੍ਹਾਂ ਇਹ ਚੀਜ਼ ਇੱਥੋਂ ਤੱਕ ਸਿਲਾਈ ਕਰਾਂਗੇ, ਇਧਰੋਂ ਆਹ ਚੀਜ਼ ਇੱਥੋਂ ਤੱਕ ਸਿਲਾਈ ਕਰਾਂਗੇ ਜੀ, ਤੇ ਇੱਥੋਂ ਸ਼ੁਰੂ ਹੋਊਗੀ ਆਪਣੀ ਇੱਧਰ ਨੂੰ ਸਿਲਾਈ ਅੱਡੀ ਕੰਨੀ ਨੂੰ। ਹਲੋ ਜੀ, ਇਸ ਤਰ੍ਹਾਂ ਜਰਾਬ ਬਣ ਕੇ ਬਹੁਤ ਸੋਹਣੀ ਤਿਆਰ ਹੋਈ ਹੈ ਜੀ। ਜੇ ਮੇਰੇ ਦੱਸਣ ਦਾ ਤਰੀਕਾ ਥੋੜ੍ਹਾ ਜਿਹਾ ਵੀ ਵਧੀਆ ਲੱਗਦਾ ਤਾਂ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।